ਸ਼੍ਰੀ Muktsar ਸਾਹਿਬ ਦੇ ਮਲੋਟ ਰੋਡ ਤੇ ਮੌਜੂਦ ਆ, ਹਾਈਵੇ ਆ ਔਰ ਇੱਥੇ ਦੇਰ ਸ਼ਾਮ ਕਰੀਬ 7 ਵਜੇ ਐਕਸੀਡੈਂਟ ਹੋਇਆ ਕਾਰ ਤੇ ਮੋਟਰਸਾਈਕਲ ਦਾ, ਜਿਸ ਦੇ ਵਿੱਚ ਪਤੀ ਪਤਨੀ ਜ਼ਖਮੀ ਹੋ ਗਏ ਨੇ, ਗੰਭੀਰ ਜ਼ਖਮੀ ਹੋਏ ਨੇ। ਦੱਸ ਦਈਏ ਕਿ ਜਾਣਕਾਰੀ ਦੇ ਅਨੁਸਾਰ ਇੱਥੋਂ ਦੂਹੇਵਾਲਾ ਪਤੀ ਪਤਨੀ ਜਾ ਰਹੇ ਸਨ, ਹਸਪੀਟਲ ਦੇ ਵਿੱਚ ਜੌਬ ਕਰਦੇ ਸਨ ਔਰ ਪਿੱਛੋਂ ਇੱਕ ਕਾਰ ਆਉਂਦੀ ਆ, ਜਾਣਕਾਰੀ ਦੇ ਅਨੁਸਾਰ ਟੱਕਰ ਮਾਰ ਦਿੰਦੀ ਆ ਔਰ ਦੋਨੋਂ ਹੀ ਪਤੀ ਪਤਨੀ ਜ਼ਖਮੀ ਹੋ ਜਾਂਦੇ ਨੇ, ਜਿਨ੍ਹਾਂ ਨੂੰ ਮੁਕਤਸਰ ਦੇ ਸਿਵਲ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ। SSF ਜਿਹੜੀ ਪੁਲਿਸ ਹੈਗੀ ਆ, ਉਹਨਾਂ ਦੇ ਵਿੱਚ ਵੱਲੋਂ ਲੈ ਕੇ ਉੱਥੇ ਦਾਖਲ ਕਰਾ ਦਿੱਤਾ ਜਾਂਦਾ ਹੈ। ਪਰ ਤਸਵੀਰਾਂ ਇੱਥੇ ਇਹ ਵੀ ਸਾਂਝੀਆਂ ਕਰਾਂਗੇ, ਇੱਥੇ ਹੀ ਜਿਹੜਾ ਐਕਸੀਡੈਂਟ ਆ ਜਗ੍ਹਾ ਤੇ ਹੋਇਆ ਹੈਗਾ। ਦੱਸ ਦਈਏ ਕਿ ਪੈਲਸਾਂ ਦੋ ਨੇ ਇੱਥੇ ਔਰ ਇਸ ਦੇ ਵਿਚਕਾਰ ਜਿਹੜਾ ਐਕਸੀਡੈਂਟ ਹੋਇਆ ਔਰ ਇੱਥੋਂ ਮੋਟਰਸਾਈਕਲ ਵੀ ਚੁੱਕ ਲਿਆ ਗਿਆ ਹੈਗਾ ਔਰ ਇੱਥੇ ਕਾਰ ਵੀ ਮੌਜੂਦ ਹੈ ਨਹੀਂ। ਔਰ ਜਿਨ੍ਹਾਂ ਦਾ ਐਕਸੀਡੈਂਟ ਹੋਇਆ, ਉਹਨਾਂ ਦਾ ਕਹਿਣਾ ਹੈ ਕਿ ਜੋ ਕਾਰ ਸੀਗੀ, ਉਹ ਕਾਰ ਵਾਲਾ ਫਰਾਰ ਹੋ ਚੁੱਕਿਆ ਹੈਗਾ ਔਰ ਮੌਕੇ ਤੋਂ ਫਰਾਰ ਹੋ ਗਿਆ ਔਰ ਇੱਥੇ ਮੋਟਰਸਾਈਕਲ ਪਿਆ ਸੀਗਾ ਔਰ ਹੁਣ ਮੋਟਰਸਾਈਕਲ ਵੀ ਇੱਥੇ ਮੌਜੂਦ ਹੈ ਨਹੀਂਗਾ। ਔਰ ਜਾਣਕਾਰੀ ਦੇ ਅਨੁਸਾਰ ਦੱਸ ਦਈਏ ਕਿ ਸਾਹਮਣੇ ਜਿਹੜੇ ਘਰ ਨੇ, ਲਾਈਟਾਂ ਜਗ ਰਹੀਆਂ ਹੋਣਗੀਆਂ, ਹਨੇਰਾ ਹੈਗਾ ਔਰ ਉੱਥੇ ਦੋ ਘਰ ਹੈਗੇ, ਉਹਨਾਂ ਘਰ ਦੇ ਵਿੱਚ ਇੱਕ ਦੇ ਉਹ ਮੋਟਰਸਾਈਕਲ ਐਕਸੀਡੈਂਟ ਵਾਲਾ ਲਾਇਆ ਹੋਇਆ। ਅਸੀਂ ਉੱਥੇ ਦੇਖਣ ਗਏ ਸੀ, ਲੇਕਿਨ ਉਹਨਾਂ ਦੇ ਵੱਲੋਂ ਮਨਾ ਜਿਹੜਾ ਕਰ ਦਿੱਤਾ ਗਿਆ ਹੈਗਾ।
ਕਿੱਥੇ ਜਾ ਰਹੇ ਸੀ?
ਦੂਏ ਵਾਲੇ ਜਾ ਰਹੇ ਸੀਗੇ ਡਿਊਟੀ ਕਰਕੇ ਵੀਰੇ।
ਪਿੱਛੋਂ ਮਾਰੀ ਆ ਗੱਡੀ ਕੀ?
ਪਿੱਛੋਂ ਮਾਰਤੀ ਗੱਡੀ ਬਾਈ।
ਕੀ ਨਾਮ ਹੈਗਾ, ਕੀ ਹੋਇਆ?
ਮੇਰਾ ਨਾਂ ਜੀ ਹਰਮੀਤ ਸਿੰਘ ਆ। ਮੇਰੇ ਚਾਚਾ ਜੀ ਦਾ ਲੜਕਾ ਇਹ। ਇਹ ਇੱਥੇ ਦੋਵੇਂ ਜੀ ਹਸਪੀਟਲ ਦੇ ਜੌਬ ਕਰਦੇ ਆ, ਠੀਕ ਆ ਜੀ। ਇਹ ਅੱਜ ਰਸਤੇ 'ਚ ਜਾਈ ਜਾਂਦੇ ਸੀਗੇ, ਰਸਤੇ 'ਚ ਪਿੱਛੋਂ ਗੱਡੀ ਮਾਰੀ, ਠੀਕ ਆ। ਜਿਹੜੇ ਬੰਦੇ ਦੇ ਇਹ ਕਹਿੰਦੇ ਗੱਡੀ ਮਾਰੀ ਆ, ਉਹਦੇ ਦਿਮਾਗ 'ਚ ਫਰਕ ਆ, ਠੀਕ ਆ ਜੀ। ਉਹਦਾ ਬਲੱਡ ਵੱਧ ਆ, ਠੀਕ ਆ ਜੀ। ਰੋਜ਼ਾਨਾ ਬੱਚੇ ਹੁੰਦੇ ਸੀ ਨਾਲ, ਅੱਜ ਛੁੱਟੀ ਕਾਰਨ ਬੱਚੇ ਨਾਲ ਹੈ ਨਹੀਂ ਸੀਗੇ ਜੀ। ਦੋਨੇ ਪਿੱਛੋਂ ਗੱਡੀ ਮਾਰੀ ਜੀ, ਬੱਚੇ ਦੋਨੇ ਮਰ ਜਾਂਦੇ ਜੇ ਪਿੱਛੇ ਮੰਨ ਲਾ ਗੱਡੀ ਮਾਰੀ, ਠੀਕ ਆ। ਅੱਜ ਬੱਚੇ ਹੈ ਨਹੀਂ ਸੀਗੇ।
ਨਾਮ ਕੀ ਹੈਗਾ ਜਿਨ੍ਹਾਂ ਦਾ ਐਕਸੀਡੈਂਟ ਹੋਇਆ?
ਉਹਨਾਂ ਦਾ ਨਾਮ ਹੀ ਹਰਗੋਬਿੰਦ ਸਿੰਘ ਆ ਜੀ।
ਤੇ ਕਿੱਥੋਂ ਜਾ ਰਹੇ ਸੀ?
ਇਹ ਮੁਕਤਸਰ ਤੋਂ ਦੋਨੇ ਜੌਬ ਕਰਕੇ ਦੋਨੇ ਵੀ ਮੀਆਂ ਬੀਬੀ ਜਾ ਰਹੇ ਸੀਗੇ ਜੀ, ਹਸਪੀਟਲ ਜੌਬ ਕਰਦੇ ਦੋਨੇ ਹੀ, ਠੀਕ ਆ ਜੀ। ਪਿੰਡ ਨੂੰ ਜਾ ਰਹੇ ਸੀਗੇ।
ਪਿੰਡ ਕਿਹੜਾ?
ਪਿੰਡ ਦੂਏ ਵਾਲਾ ਜੀ। ਪਿੱਛੋਂ ਗੱਡੀ ਮਾਰੀ ਜੀ।
ਤੇ ਪ੍ਰਾਈਵੇਟ ਹਸਪੀਟਲ?
ਹਾਂ, ਪ੍ਰਾਈਵੇਟ ਹਸਪੀਟਲ ਦਿਨੇਸ਼ ਦੇ ਜੌਬ ਕਰਦੇ ਆ ਇਹ ਦੋਨੇ ਜੀ।
ਕਿੰਨੀਆਂ ਕੁ ਸੱਟਾਂ ਲੱਗੀਆਂ?
ਸੱਟਾਂ ਬਹੁਤ ਜ਼ਿਆਦਾ ਲੱਗੀਆਂ ਜੀ। ਠੀਕ ਹੈ।
ਸੀਗੇ?
ਇਹ ਮੋਟਰਸਾਈਕਲ ਤੇ ਬਾਈਕ ਤੇ ਜਾ ਰਹੇ ਸੀਗੇ ਜੀ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਜੀ ਹੁਣੇ ਮੰਨ ਲਓ ਅੱਧਾ ਘੰਟਾ ਪਹਿਲਾਂ ਦੀ ਗੱਲ ਆ ਜੀ। ਹੁਣ ਟਾਈਮ ਹੋ ਗਿਆ, ਮੰਨ ਲਓ ਹੋ ਵੀ 7 ਕੁ ਵਜੇ ਦੀ ਗੱਲ ਜੀ ਇਹ, ਠੀਕ ਹੈ ਜੀ। ਇਹ ਪਿੰਡ ਨੂੰ ਜਾ ਰਹੇ ਸੀਗੇ ਜੀ ਤੇ ਪਿੱਛੋਂ ਗੱਡੀ ਮਾਰੀ ਗਈ ਜੀ।
ਗੱਡੀ ਵਾਲੇ ਦਾ ਪਤਾ ਲੱਗਿਆ?
ਹਾਂਜੀ, ਗੱਡੀ ਵਾਲੇ ਰੁਪਾਣੇ ਦੇ ਹੈਗੇ ਆ ਜੀ। ਉਹ ਬਜ਼ੁਰਗ ਬੰਦਾ ਜੀ, ਠੀਕ ਆ ਜੀ। ਉਹਦਾ ਬਲੱਡ ਵੀ ਵੱਧਦਾ ਕਹਿੰਦੇ ਜੀ ਤੇ ਉਹਦੇ ਦਿਮਾਗ 'ਚ ਵੀ ਨੁਕਸ ਆ ਜੀ।
ਕੀ
ਮੰਗ ਕੀ ਕਰਦੇ ਹਾਂ? ਅਸੀਂ ਕਾਰਵਾਈ ਦੀ ਮੰਗ ਕਰਦੇ ਹਾਂ ਜੀ। ਜੇ ਮੰਨ ਲਓ ਅੱਜ ਇਹਨਾਂ ਨਾਲ ਬੱਚੇ ਹੈ ਨਹੀਂ ਸੀਗੇ, ਇਹ ਜਾ ਰਹੇ ਸੀਗੇ ਜੀ, ਦੋ ਬੱਚੇ ਪੜ੍ਹਾ ਰਹੇ ਆ ਇਹ ਜੀ ਇੱਥੇ, ਠੀਕ ਆ ਜੀ, ਮੁਕਤਸਰ, ਤੇ ਅੱਜ ਬੱਚੇ ਛੁੱਟੀ ਕਾਰਨ ਬੱਚੇ ਹੈ ਨਹੀਂ ਸੀ, ਨਾਲ ਬੱਚੇ ਹੁੰਦੇ ਜੀ ਤੇ ਕੀ ਹਾਲਤ ਹੁੰਦੀ ਜੀ। ਅੱਜ ਦੋਨਾਂ ਦੇ ਉਹਨਾਂ ਦੇ ਬਹੁਤ ਸੱਟਾਂ ਲੱਗੀਆਂ ਜੀ ਜ਼ਿਆਦੇ। ਅਸੀਂ ਕਾਰਵਾਈ ਦੀ ਮੰਗ ਕਰਦੇ ਹਾਂ, ਅਸੀਂ ਕਾਰਵਾਈ ਕਰਾਉਣਾ ਚਾਹੁੰਦੇ ਹਾਂ ਜੀ।
ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਐਸ ਪ੍ਰਗਟ ਸਿੰਘ।
ਕੀ ਹੋਇਆ, ਕੀ ਐਕਸੀਡੈਂਟ ਕਿੱਥੇ ਹੋਇਆ ਹੈਗਾ, ਕੀ ਗੱਲ?
ਇਹ ਹੋਇਆ ਜੀ ਆਪਣੇ ਗਾਰਡਨ ਪੈਸ ਕੀ ਵੱਜਦਾ ਉਹ।
ਕਾਹਦਾ ਕਾਹਦਾ ਹੋਇਆ ਜੀ?
ਕਿ ਕਾਰ ਦਾ ਤੇ ਮੋਟਰਸਾਈਕਲ ਦਾ।
ਕਿੰਨੇ ਜ਼ਖਮੀ ਹੋਏ ਆ?
ਦੋ ਜ਼ਖਮੀ ਹੋਏ ਆ। ਕਾਰ ਵਾਲੇ ਨੇ ਮਗਰੋਂ ਮਾਰਿਆ ਮੁੜ ਜਾਂਦਿਆਂ ਨੂੰ। ਉਹ ਵੀ ਮਤਲਬ ਮੁਕਤਸਰ ਨੂੰ ਜਾਂ ਰੁਪਾਣੇ ਨੂੰ ਜਾ ਰਹੇ ਮਲੋਟ ਨੂੰ, ਇਹ ਵੀ ਮਲੋਟ ਨੂੰ ਜਾ ਰਹੇ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਆ ਹੁਣੇ ਹੀ ਬਸ।
ਤੇ ਜ਼ਖਮੀ ਕੌਣ ਕੌਣ ਹੈਗਾ, ਕਿੰਨੇ ਕੁ ਜਾਣੇ ਹੈਗੇ ਆ?
ਦੋ ਜ਼ਖਮੀ ਆ, ਇੱਕ ਲੇਡੀ, ਇੱਕ
ਕਾਰਵਾਈ ਕੀਤੀ। ਕਿੰਨੀਆਂ ਕੁ ਸੱਟਾਂ, ਕਿੰਨੀਆਂ ਕੁ ਜੀ?
ਸੱਟਾਂ ਦੇ ਬਹੁਤ ਵੀ ਆ, ਪੁਰਾਣੀ ਦੇ ਲੱਕ ਸੱਟਾਂ।
ਇਹ ਜਿਨ੍ਹਾਂ ਤੇ ਸੱਟਾਂ ਲੱਗੀਆਂ ਕਾਸ ਤੇ ਸੀਗੇ ਇਹ?
ਇਹ ਮੋਟਰਸਾਈਕਲ ਤੇ।
ਕਾਰ ਵਾਲਾ ਮੌਕੇ ਤੇ ਸੀਗਾ ਜਾਂ ਫਰਾਰ ਹੋ ਗਿਆ?
ਕਾਰ ਵਾਲਾ ਫਰਾਰ ਆ ਜੀ, ਉਹ ਕਹਿੰਦੇ ਉਹਦੇ ਦਿਮਾਗ 'ਚ ਫਰਕ ਹੈ।
ਕਿਹੜੀ ਕਾਰ ਸੀਗੀ ਜੀ, ਕੋਈ ਪਤਾ ਲੱਗਾ?
ਨਹੀਂ, ਸਾਨੂੰ ਨਹੀਂ ਪਤਾ ਲੱਗਾ ਕਿਹੜੀ ਕਾਰ ਸੀ।
ਤੁਸੀਂ ਦੱਸੋ ਜੀ, ਤੁਸੀਂ ਪਤਾ ਨਾ।
ਕਿਹੜੀ ਕਾਰ ਸੀ ਆਪਣੀ? ਕਾਰ ਉਹ ਉਹਦੇ ਹੈ ਹੀ ਨਹੀਂ ਮੌਕੇ ਦੇ ਉੱਤੇ।
ਕੋਈ ਨਹੀਂ, ਬੰਦਾ ਤਾਂ ਫਰਾਰ ਆ। ਨਹੀਂ ਕੋਈ ਨਹੀਂ, ਉਹਦੇ ਦਿਮਾਗ
ਕਾਰ ਵੀ ਹੈ ਨਹੀਂ ਮੌਕੇ ਤੇ ਜੀ?
ਨਹੀਂ, ਉਹ ਮਾਲਕ ਆ ਗਿਆ।
ਬੰਦੇ ਦੇ।
ਡਿਜ਼ਾਇਰ ਆਈ ਸੀ।
ਯਾਰ।